ਪਾਠ 7, ਗੁਰੂ ਨਾਨਕ ਦੇਵ ਜੀ। ਬੱਚਿਓ, ਅਗਲੇ ਹਫ਼ਤੇ ਸਾਡਾ ਸਕੂਲ ਸੁਲਤਾਨਪੁਰ ਲੋਧੀ ਦੀ ਯਾਤਰਾ ਉੱਤੇ ਜਾ ਰਿਹਾ ਹੈ। ਜਿਹੜੇ ਜਿਹੜੇ ਵਿਦਿਆਰਥੀ ਇਸ ਯਾਤਰਾ ਤੇ ਜਾਣਾ ਚਾਹੁੰਦੇ ਹਨ, ਉਹ ਆਪਣੇ ਨਾਮ ਮੈਨੂੰ ਲਿਖਵਾ ਦੇਣ। ਮੈਡਮ ਜੀ, ਸੁਲਤਾਨਪੁਰ ਲੋਧੀ ਕਿੱਥੇ ਹੈ ਤੇ ਉੱਥੇ ਕਿਹੜਾ ਦੇਖਣਯੋਗ ਸਥਾਨ ਹੈ? ਸੁਲਤਾਨਪੁਰ ਲੋਧੀ ਪੰਜਾਬ ਦੇ ਕਪੂਰਥਲਾ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਥਾਂ ਤੇ ਗੁਰੂ ਨਾਨਕ ਦੇਵ ਜੀ ਨੇ 14 ਸਾਲ, 9 ਮਹੀਨੇ ਤੇ 13 ਦਿਨ ਬਿਤਾਏ ਸਨ। ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਬਹੁਤ ਸਾਰੇ ਗੁਰਦੁਆਰੇ ਇੱਥੇ ਮੌਜੂਦ ਹਨ। ਹਾਂਜੀ ਮੈਡਮ ਜੀ, ਮੇਰੇ ਦਾਦੀ ਜੀ ਨੇ ਮੈਨੂੰ ਇਹਨਾਂ ਗੁਰਦੁਆਰਿਆਂ ਬਾਰੇ ਦੱਸਿਆ ਸੀ। ਦਾਦੀ ਜੀ ਮੈਨੂੰ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀਆਂ ਵੱਖ-ਵੱਖ ਸਾਖੀਆਂ ਸੁਣਾਉਂਦੇ ਰਹਿੰਦੇ ਹਨ। ਚਲੋ ਅੱਜ ਅਸੀਂ ਵੀ ਗੁਰੂ ਨਾਨਕ ਦੇਵ ਜੀ ਦੀ ਮਹਾਨਤਾ ਨੂੰ ਦਰਸਾਉਂਦੀ ਇੱਕ ਕਵਿਤਾ ਪੜ੍ਹਦੇ ਹਾਂ।
ਦਰਵੇਸ਼ ਫਕੀਰ ਵਲੀ ਅਵਤਾਰ ਗੁਰੂ ਨਾਨਕ, ਇਸ ਪਾਰ ਗੁਰੂ ਨਾਨਕ ਉਸ ਪਾਰ ਗੁਰੂ ਨਾਨਕ। ਸ਼ਾਹਾਂ ਦਾ ਸ਼ਾਹ ਆਖੋ, ਪੀਰਾਂ ਦਾ ਪੀਰ ਕਹੋ, ਉਸ ਰੱਬੀ ਚਸ਼ਮੇ ਦੀ ਸੀ ਧਾਰ ਗੁਰੂ ਨਾਨਕ। ਚਾਨਣ ਦੀਆਂ ਪੈੜਾਂ ਸੀ ਸਿਰਜਣ ਦਾ ਹੁਨਰ ਜਿਸਨੂੰ, ਸਾਹਿਬ ਸੀ ਮੇਰਾ ਦਾਤਾ ਦਾਤਾਰ ਗੁਰੂ ਨਾਨਕ। ਸੰਵਾਦ ਰਚਾ ਕੇ ਤੂੰ ਹਰ ਥਾਂ ਮਨਵਾਇਆ ਸੀ ਕਿ ਉਸ ਧੁਰ ਦੀ ਬਾਣੀ ਦਾ ਹੈ ਫਨਕਾਰ ਗੁਰੂ ਨਾਨਕ। ਭੱਟਾਂ ਤੇ ਸਿੱਧਾਂ ਤੇ ਕਈ ਨਾਥ ਯੋਗੀਆਂ ਤੇ ਘਰ ਜਾ ਜਾ ਤੂੰ ਕੀਤਾ ਉਪਕਾਰ ਗੁਰੂ ਨਾਨਕ। ਹੱਕ ਸੱਚ ਨੂੰ ਤੋਲਣ ਦੇ, ਹਰ ਤਰਕ ਨੂੰ ਸਾਧਣ ਦੇ, ਅਸੀਂ ਛਿੱਕੇ ਟੰਗ ਦਿੱਤੇ ਔਜ਼ਾਰ ਗੁਰੂ ਨਾਨਕ। ਉਹ ਤੇਰਾਂ ਤੇਰਾਂ ਦੀ ਤੇਰੀ ਤੋਲ ਵਿਦਾ ਭੁੱਲ ਕੇ, ਅਸੀਂ ਕੂੜ ਦਾ ਸਿੱਖ ਬੈਠੇ ਵਪਾਰ ਗੁਰੂ ਨਾਨਕ। ਤੂੰ ਭੇਦ ਮਿਟਾਏ ਸਨ ਧਰਮਾਂ ਤੇ ਜ਼ਾਤਾਂ ਦੇ, ਅਸੀਂ ਘਰ ਘਰ ਕਰ ਬੈਠੇ ਦੀਵਾਰ ਗੁਰੂ ਨਾਨਕ। ਤੇਰੇ ਨੇਕ ਆਦਰਸ਼ਾਂ ਨੂੰ ਜਿਨ੍ਹਾਂ ਨੇ ਭੁਲਾ ਦਿੱਤਾ, ਉਹ ਜੇਤੂ ਹੁੰਦਿਆਂ ਵੀ ਗਏ ਹਾਰ ਗੁਰੂ ਨਾਨਕ।